ਮੁਕੱਦਮਾ ਬਿਮਾਰੀ ਕਰੇ ਨਾਸ ਦੋਸਤੋ, ਮੁਕੱਦਮਾ ਬਿਮਾਰੀ ਕਰੇ ਨਾਸ ਦੋਸਤੋ, ਪੈਸਾ ਤੇ ਸੁੱਖ ਛੱਡਦੇ ਨਾ ਪਾਸ ਦੋਸਤੋ, ਪੈਸਾ ਤੇ ਸੁੱਖ ਛੱਡਦੇ ਨਾ ਪਾਸ ਦੋਸਤੋ। ਜਿਹਦੇ ਨਾਲ ਬੀਤੇ ਉਹੀ ਹੈ ਜਾਣਦਾ, ਜਿਹਦੇ ਨਾਲ ਬੀਤੇ ਉਹੀ ਹੈ ਜਾਣਦਾ, ਸੁੱਖ ਵੇਲੇ ਬੰਦਾ ਰਹੇ ਮੌਜਾਂ ਮਾਣਦਾ, ਸੁੱਖ ਵੇਲੇ ਰਹੇ ਬੰਦਾ ਮੌਜਾਂ ਮਾਣਦਾ। ਮੁਕੱਦਮਾ ਬਿਮਾਰੀ ਕਰੇ ਨਾਸ ਦੋਸਤੋ, ਮੁਕੱਦਮਾ ਬਿਮਾਰੀ ਕਰੇ ਨਾਸ ਦੋਸਤੋ, ਪੈਸਾ ਤੇ ਸੁੱਖ ਛੱਡਦੇ ਨਾ ਪਾਸ ਦੋਸਤੋ। ਅਦਾਲਤਾਂ ਦੇ ਗੇੜੇ ਕਰਦੇ ਖਰਾਬ ਨੇ, ਅਦਾਲਤਾਂ ਦੇ ਗੇੜੇ ਕਰਦੇ ਖਰਾਬ ਨੇ, ਵੱਡੇ ਵੱਡੇ ਵੇਖੇ ਰੁਲਦੇ ਜਨਾਬ ਨੇ, ਵੱਡੇ ਵੱਡੇ ਦੇਖੇ ਰੁਲਦੇ ਜਨਾਬ ਨੇ। ਹੱਥ ਬੰਨ੍ਹ ਖੜ੍ਹੇ ਬਣੇ ਦਾਸ ਦੋਸਤੋ, ਹੱਥ ਬੰਨ੍ਹ ਖੜ੍ਹੇ ਬਣੇ ਦਾਸ ਦੋਸਤੋ, ਮੁਕੱਦਮਾ ਬਿਮਾਰੀ ਕਰੇ ਨਾਸ ਦੋਸਤੋ, ਮੁਕੱਦਮਾ ਬਿਮਾਰੀ ਕਰੇ ਨਾਸ ਦੋਸਤੋ। ਤਰੀਕਾਂ ਉੱਤੇ ਤਰੀਕਾਂ ਜਦ ਪੈਣ ਜੀ, ਤਰੀਕਾਂ ਉੱਤੇ ਤਰੀਕਾਂ ਜਦ ਪੈਣ ਜੀ, ਭਰੇ ਪਰਸ ਵੀ ਖਾਲੀ ਫਿਰ ਰਹਿਣ ਜੀ, ਭਰੇ ਪਰਸ ਵੀ ਖਾਲੀ ਫਿਰ ਰਹਿਣ ਜੀ। ਲੁੱਟੀ ਜਾਂਦੀ ਸਕੂਨ ਵਾਲੀ ਰਾਸ ਦੋਸਤੋ, ਲੁੱਟੀ ਜਾਂਦੀ ਸਕੂਨ ਵਾਲੀ ਰਾਸ ਦੋਸਤੋ, ਮੁਕੱਦਮਾ ਬਿਮਾਰੀ ਕਰੇ ਨਾਸ ਦੋਸਤੋ, ਮੁਕੱਦਮਾ ਬਿਮਾਰੀ ਕਰੇ ਨਾਸ ਦੋਸਤੋ। ਵਕੀਲ ਤੇ ਮੁਨਸ਼ੀ ਦਿੰਦੇ ਮੱਤ ਮਾਰ ਜੀ, ਵਕੀਲ ਤੇ ਮੁਨਸ਼ੀ ਦਿੰਦੇ ਮੱਤ ਮਾਰ ਜੀ, ਰਹਿਣ ਸਤਾਉਂਦੇ ਇਹ ਵਾਰ-ਵਾਰ ਜੀ, ਰਹਿਣ ਸਤਾਉਂਦੇ ਇਹ ਵਾਰ-ਵਾਰ ਜੀ, ਕਰਦੇ ਲਿਹਾਜ਼ ਨਾ ਰੱਤੀ ਖਾਸ ਦੋਸਤੋ, ਕਰਦੇ ਲਿਹਾਜ਼ ਨਾ ਰੱਤੀ ਖਾਸ ਦੋਸਤੋ। ਮੁਕੱਦਮਾ ਬਿਮਾਰੀ ਕਰੇ ਨਾਸ ਦੋਸਤੋ, ਮੁਕੱਦਮਾ ਬਿਮਾਰੀ ਕਰੇ ਨਾਸ ਦੋਸਤੋ। ਪੈਸਾ ਤੇ ਸੁੱਖ ਢਿੱਲੋਂ ਜੀ ਛੱਡਦੇ ਨਾ ਪਾਸ ਦੋਸਤੋ, ਪੈਸਾ ਤੇ ਸੁੱਖ ਢਿੱਲੋਂ ਜੀ ਛੱਡਦੇ ਨਾ ਪਾਸ ਦੋਸਤੋ, ਮੁਕੱਦਮਾ ਬਿਮਾਰੀ ਕਰੇ ਨਾਸ ਦੋਸਤੋ, ਮੁਕੱਦਮਾ ਬਿਮਾਰੀ ਕਰੇ ਨਾਸ ਦੋਸਤੋ।